ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਜਗਲ ਧਰਮਪੁਰੇ ਵਾਲਾ ਅੱਪਡੇਟ ਲੈ ਕੇ ਹਾਜ਼ਰ ਹੋਏ ਆ। ਚਾਂਦਪੁਰੇ ਜਿਹੜਾ ਸੈਂਫਲ ਹੈਗਾ, ਉਹਦਾ 4 ਤਰੀਕ ਹੈ, 9ਵਾਂ ਮਹੀਨਾ 2025 ਹੈ। ਜੇ ਗੱਲ ਕਰੀਏ ਅੱਜ 4 ਵਜੇ ਦੀ ਰਿਪੋਰਟ ਦੇ ਅਨੁਸਾਰ ਗੱਲ ਕਰੀਏ ਤਾਂ ਚਾਂਦਪੁਰੇ ਸੈਫਲ ਦੇ ਜਿਹੜਾ ਪਾਣੀ ਹੈ, 14,700 ਕਿਊਸਕ ਪਾਣੀ ਹੈ ਜਿਹੜਾ ਰਿਪੋਰਟ ਦੇ ਅਨੁਸਾਰ ਚੱਲ ਰਿਹਾ ਹੈ। ਜੇ ਗੱਲ ਆਪਾਂ ਫੁੱਟਾਂ ਦੇ ਵਿੱਚ ਕਰੀਏ ਤਾਂ 7 ਫੁੱਟ 7 ਇੰਚ ਪਾਣੀ ਹੈ ਜਿਹੜਾ ਸ਼ਾਮ ਦੀ 4 ਵਜੇ ਦੀ ਰਿਪੋਰਟ ਦੇ ਅਨੁਸਾਰ ਘੱਗਰ ਚਾਂਦਪੁਰੇ ਸੈਫਲ ਤੇ ਚੱਲ ਰਿਹਾ ਹੈਗਾ। ਜੇ ਆਪਾਂ ਸਵੇਰੇ ਦੀ ਗੱਲ ਕਰੀਏ, ਕਾਫੀ ਵੀਰਾਂ ਦੀ ਡਿਮਾਂਡ ਸੀ ਵੀ ਤੁਸੀਂ ਸਵੇਰੇ ਵਾਲੀ ਜਿਹੜਾ ਅਪਡੇਟ ਹੈ ਉਹ ਵੀ ਸਾਂਝਾ ਕਰਿਆ ਕਰੋ, ਤੇ ਉਹਦੀ ਗੱਲ ਕਰੀਏ ਸਵੇਰੇ 7 ਫੁੱਟ 4 ਇੰਚ ਪਾਣੀ ਚੱਲਦਾ ਸੀਗਾ ਚਾਂਦਪੁਰੇ ਸੈਫਲ ਤੇ। ਜੇ ਗੱਲ ਕਰੀਏ ਆਪਾਂ ਕਿਊਸਕ ਦੇ ਵਿੱਚ, 14,400 ਕਿਊਸਕ ਪਾਣੀ ਹੈ ਜਿਹੜਾ ਉਹ ਸਵੇਰੇ 4 ਤਰੀਕ ਨੂੰ ਸਵੇਰੇ 6 ਵਜੇ ਦਾ ਅਪਡੇਟ ਸੀਗਾ, ਰਿਪੋਰਟ ਦੇ ਅਨੁਸਾਰ ਚੱਲ ਰਿਹਾ ਸੀਗਾ, ਪਰ ਉਹਦੇ ਨਾਲੋਂ ਪਾਣੀ ਅੱਜ ਵੱਧ ਗਿਆ ਕਿਉਂਕਿ ਹੁਣ ਪਾਣੀ ਵਧਿਆ ਹੋਇਆ ਹੈਗਾ। ਤੁਹਾਨੂੰ ਅਪਡੇਟ ਦੇਤਾ ਤੇ ਨਾਲ ਭਰਾਵਾਂ ਨੂੰ ਬੇਨਤੀ ਆ, ਆਪਣੇ ਨਾਲ ਜੁੜੇ ਰਹੋ, ਅਪਡੇਟ ਦਿੰਦੇ ਰਹਾਂਗੇ ਤੇ ਸੁਝਾਅ ਵੀ ਦਿੰਦੇ ਰਿਹਾ ਕਰੋ ਕਮੈਂਟਾਂ ਦੇ ਵਿੱਚ, ਉਸ ਤਰੀਕੇ ਨਾਲ ਅਸੀਂ ਵੀਡੀਓ ਜ਼ਰੂਰ ਪੇਸ਼ ਕਰਦੇ ਰਹਾਂਗੇ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ, ਵੀਡੀਓ ਸ਼ੇਅਰ ਕਰ ਦਿਓ ਜੀ। Thank you.